ਇਹ ਕਹਿ ਰਹੇ ਕਿ ਮਨਕੀਰਤ ਔਲਖ ਨੇ ਵੀ ਕੱਲ੍ਹ 50-50 ਹਜ਼ਾਰ ਰੁਪਏ ਨਗਦ ਵੰਡੇ ਆ, ਤੇ ਉਸ ਤੋਂ ਬਿਨਾਂ ਜਿਹੜੀ ਟਰੈਕਟਰਾਂ ਦੀ ਸੇਵਾ, ਫਿਰ 5 ਕਰੋੜ, ਤੇ ਇਕੱਲਾ ਮਨਕੀਰਤ ਔਲਖ ਕਿਉਂ? ਜੇ ਸਿਆਸਤ ਤੋਂ ਬਾਹਰ ਹਟ ਕੇ ਥੋੜ੍ਹਾ ਜਿਹਾ ਕਲਾਕਾਰਾਂ ਵਾਲੇ ਪਾਸੇ ਚੱਲੀਏ ਤੇ ਬਹੁਤ ਸਾਰੇ ਕਲਾਕਾਰ ਨੇ, ਲਗਭਗ ਸਾਰੇ ਹੀ, ਜਿਹਦਾ ਜਿੰਨਾ ਕੁ ਵਿੱਤ ਹੁੰਦਾ, ਜਿਹਦੀ ਜਿੰਨੀ ਕੁ ਸਮਰੱਥਾ ਹੁੰਦੀ ਹੈ, ਲਗਭਗ ਸਾਰੇ ਹੀ ਕਲਾਕਾਰ ਪੰਜਾਬ ਦੇ ਨਾਲ ਖੜ੍ਹੇ ਨੇ। ਔਰ ਕਲਾਕਾਰ ਇਕੱਲੇ ਪੰਜਾਬ ਵਾਲੇ ਨਹੀਂ, ਸੋਨੂੰ ਸੂਦ ਦੇਖ ਲਓ, ਸਲਮਾਨ ਖਾਨ ਨੇ ਬਿੱਗ ਬੌਸ ਦੇ ਵਿੱਚ ਵੀ ਪੰਜਾਬੀਆਂ ਦੀ ਗੱਲ ਕੀਤੀ, ਮਦਦ ਵਾਸਤੇ ਅਪੀਲ ਵੀ ਕੀਤੀ, ਤੇ ਮੈਨੂੰ ਲੱਗਦਾ ਕਿ ਉਹ ਵੀ ਕੰਮ ਚੱਕੀ ਆਉਂਦੇ ਪਈ ਜਿੰਨਾ ਕੁ ਜਿਹਦਾ ਸਰਦਾ ਕੰਮ।
ਜੀ। ਸੁਖਮ ਜੀ, ਜਿਹੜੇ ਪੰਜਾਬੀ ਕਲਾਕਾਰ ਆ ਨਾ, ਇਹਨਾਂ ਨੂੰ ਲੈ ਕੇ ਇੱਕ ਚਰਚਾ ਹੁੰਦੀ ਆ ਕਿ ਜਿਹੜੇ ਇਹਨਾਂ ਨੇ ਗੀਤ ਬਣਾਏ ਹਥਿਆਰਾਂ ਨੂੰ ਲੈ ਕੇ ਜੀ, ਜਾਂ ਕੁਝ ਘੱਟ ਕੱਪੜਿਆਂ ਵਾਲੇ ਇਹ ਅਦਾਕਾਰ ਨਾਲ ਆਦੇ ਲੈ ਕੇ ਆਉਂਦੇ ਨੇ ਜਾਂ ਮਾਡਲਾਂ ਲੈ ਕੇ ਆਉਂਦੇ ਨੇ ਜੀ, ਉਹਨੇ ਪੰਜਾਬ ਦਾ ਮਾਹੌਲ ਖਰਾਬ ਕਰਤਾ ਜੀ।
ਹੂੰ ਜੀ। ਹੂੰ
ਉਹ ਇੱਕ ਚਰਚਾ ਹੈਗੀ ਆ, ਉਹ ਤੁਸੀਂ ਕਿਹੜਾ ਸਾਈਡ ਤੇ ਕਰ ਲਓ। ਪਰ ਹੁਣ ਵਾਕਈ ਬਾ ਕਮਾਲ ਆ ਜੀ, ਜੇ ਕਲਾਕਾਰਾਂ ਨੇ ਪੰਜਾਬ ਦੇ ਵਿੱਚ ਪ੍ਰੋਗਰਾਮ ਲਾ ਕੇ ਜਾਂ ਪੰਜਾਬੀਆਂ ਦੇ ਸਿਰ ਤੇ ਪੈਸੇ ਕਮਾਏ ਆ, ਤਾਂ ਅੱਜ ਹਰੇਕ ਕਲਾਕਾਰ ਨੇ ਸਾਬਤ ਕਰਤਾ ਕਿ ਅਸੀਂ ਉਹ ਪੈਸੇ ਆਪਣੇ ਭਰਾਵਾਂ ਦੇ ਉੱਪਰ ਲਾਉਣ ਦੇ ਲਈ ਵੀ ਤਿਆਰ ਹਾਂ।
ਹੂੰ
ਜੇ ਮਨਕੀਰਤ ਔਲਖ ਨੇ ਤਕਰੀਬਨ 10 ਟਰੈਕਟਰ ਦਾਨ ਕਰਤੇ, ਉਹਨੇ 100 ਟਰੈਕਟਰ ਦੇਣਾ ਉਹਨਾਂ ਨੇ ਪ੍ਰੀਤ।
ਜੀ।
ਫਿਰ ਤੁਸੀਂ ਕਲਾਕਾਰ ਗੁਲਾਬ ਸਿੱਧੂ ਹੋਵੇ, Karan ਔਜਲਾ ਹੋਵੇ, ਹਰਜੀਤ ਹਰਮਨ ਹੋਣ ਜਾਂ ਹੋਰ ਕਿੰਨੇ, ਮਤਲਬ ਕਿਹਦਾ ਨਾਂ ਲੱਗਿਆ, Ammy Virk ਹੋਵੇ, ਸਾਰੇ ਕਲਾਕਾਰਾਂ ਨੇ।
ਹੂੰ ਸਾਰੇ ਕਲਾਕਾਰ, ਮੈਂ ਇਸੇ ਕਰਕੇ ਕਿਹਾ ਕਿ ਲਗਭਗ ਸਾਰੇ, ਜਿਹਦਾ ਜਿੰਨਾ ਕੁ ਵਿੱਥ, ਜਿਵੇਂ ਇੱਕ ਸਮਰੱਥਾ ਜਿਹਦੀ ਹੈ, ਉਹ ਸਾਰੇ ਆਏ।
ਹਾਂ ਬਿਲਕੁਲ ਬਿਲਕੁਲ ਜੀ, ਕਿਸੇ ਨੇ ਗੁਪਤ ਦਾਨ ਕਰਤਾ।
ਹੂੰ
ਮਤਲਬ ਕਈ ਕਲਾਕਾਰ ਤਾਂ ਸੁਖਮ ਜੀ ਅਜਿਹੇ ਵੀ ਹੈਗੇ ਆ ਜਿਹੜੇ ਕਿਸੇ ਨੂੰ ਫੋਨ ਕਰਦੇ ਨੇ।
ਹੂੰ
ਜਿਵੇਂ ਸਾਡੇ ਸਾਥੀ ਰਤਨ ਨੂੰ ਬਹੁਤ ਕਲਾਕਾਰਾਂ ਦੇ ਫੋਨ ਆਏ ਆ ਕਿ ਅਸੀਂ ਨਾਮ ਨਹੀਂ ਸਾਡਾ ਆਉਣਾ ਚਾਹੀਦਾ, ਅਸੀਂ ਇਹ ਸੇਵਾ ਕਰਨੀ ਆ।
ਜੀ।
ਇੱਕ ਪੰਜਾਬ ਦਾ MP ਉਹਨਾਂ ਦੀ ਟੀਮ ਤੱਕ ਦੇ ਫੋਨ ਆਇਆ ਸੀ ਕਿ ਅਸੀਂ ਆਪਣਾ ਨਾਮ ਨਹੀਂ ਛਪਾਉਣਾ ਕਿਤੇ, ਅਸੀਂ ਸੇਵਾ ਕਰਨੀ ਆ।
ਹੂੰ
ਯਾਨੀ ਕਿ ਪੰਜਾਬ ਦੇ ਅੰਦਰ ਭਲਾ ਤੁਸੀਂ ਕਲਾਕਾਰ ਬਣ ਜਾਓ ਜਾਂ ਕੁਛ ਵੀ ਹੋ, ਹਰੇਕ ਦੇ ਅੰਦਰ ਉਹ ਭਾਵਨਾ ਹੈਗੀ ਆ ਸੇਵਾ ਵਾਲੀ।
ਜੀ, ਪੰਜਾਬੀਅਤ ਵਾਲਾ ਮੋਹ ਤਾਂ ਜਿਹੜਾ ਹੈ ਨਾ ਹਰੇਕ ਦੇ ਅੰਦਰ ਹੈ।
ਤੇ ਅਸੀਂ ਖੁਸ਼ਰਗੁਜ਼ਾਰ, ਅਸੀਂ ਇਸ ਗੱਲੋਂ ਬਹੁਤ ਵਧੀਆ ਫੀਲ ਕਰਾਂਗੇ, ਸਾਡੇ ਕੋਲੇ ਗੁਰੂ ਨਾਨਕ ਦੇਵ ਜੀ ਹੈਗੇ ਸੀ।
ਹੂੰ ਉਹ ਫਲਸਫਾ, ਉਹ ਸੇਧ ਸਾਡੇ ਕੋਲ ਹੈ।
ਜੇ ਗੁਰੂ ਨਾਨਕ ਦੇਵ ਜੀ ਨਾ ਹੁੰਦੇ ਨਾ, ਤਾਂ ਅਸੀਂ ਅੱਜ ਮਰ ਜਾਂਦੇ।
ਜੀ।
ਮਤਲਬ 20 ਰੁਪਈਆਂ ਵਾਲਾ ਲੰਗਰ ਲਾਇਆ ਨਾ, ਮਤਲਬ ਹਜੇ ਤੱਕ ਪਤਾ ਨਹੀਂ ਕਿੰਨਾ ਟਾਈਮ ਚੱਲੂਗਾ।
ਹੂੰ
ਇੱਕ ਨਾ ਵੀਡੀਓ ਆਈ ਸੀ ਸੋਸ਼ਲ ਮੀਡੀਆ ਦੇ ਉੱਪਰ, ਇੱਕ ਬੱਚੇ ਨੇ ਨਾ ਲੈਪਟਾਪ ਲੈਣਾ ਸੀ, ਉਹ ਸ਼ਾਇਦ ਬੱਚਾ ਮਾਨਸਾ ਦਾ ਸੀ, ਤਾਂ ਉਹਨੇ ਆਪਦੀ ਗੁੱਲਕ ਚੋਂ ਪੈਸੇ ਜੋੜ ਰਿਹਾ ਸੀ, ਉਹ 100 ਦੇ 500 ਦੇ ਢਾਲੇ, ਉਹ ਉਹਨਾਂ ਦੇ ਪਿੰਡ ਵਾਲੇ ਉਹਨੇ ਘਰ ਆਉਂਦੇ ਆ ਪੈਸੇ ਇਕੱਠੇ ਕਰਨ ਦੇ ਲਈ, ਉਗਰਾਹੀ ਕਰਨ ਦੇ ਲਈ ਕਿ ਆਪਾਂ ਭਾਈ ਉੱਥੇ ਸੇਵਾ ਦੇ ਕੇ ਆਉਣੀ ਆ।
ਹੂੰ ਜੀ। ਹੂੰ ਹੂੰ
ਤਾਂ ਉਸ ਬੱਚੇ ਨੇ ਆਪਣਾ ਲੈਪਟਾਪ ਲੈਣ ਦੀ ਬਜਾਏ, ਉਹਦੇ ਵਾਸਤੇ ਪੈਸੇ ਇਕੱਠੇ ਕਰਨ ਦੀ ਬਜਾਏ, ਉਹ ਆਪਣਾ ਗੁੱਲਕ ਭੰਨ ਕੇ ਤੇ ਉਹ 5000 ਰੁਪਈਆ ਆਪਣੇ ਪਿੰਡ ਵਾਲਿਆਂ ਨੂੰ ਦਿੱਤਾ।
ਹੂੰ ਕਿਆ ਬਾਤ। ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਹੈ ਵੀ।
ਇੱਕ ਹੋਰ ਵੀਡੀਓ ਆਈ, ਇੱਕ ਵੀਡੀਓ ਹੋਰ ਆਈ, ਇੱਕ ਬੱਚਾ 10 ਰੁਪਏ ਜਾਂ 5 ਰੁਪਏ ਢਾਲਾ ਦੇ ਰਿਹਾ, ਇੱਕ ਮੁੰਡਾ ਟਰੈਕਟਰ ਦੇ ਉੱਪਰ ਖੜਾ, ਉਹ ਕਹਿੰਦਾ ਵੀ ਆ ਮੇਰੀ ਸੇਵਾ ਵਾਸਤੇ ਲੈ ਜਾ।
ਹੂੰ ਹੂੰ ਜੀ।
ਤੁਸੀਂ ਦੇਖੋ ਕਿ ਸਾਡੀ ਅਗਲੀ ਪੀੜ੍ਹੀ 'ਚ ਵੀ ਇਹ ਚੀਜ਼ ਜਾ ਰਹੀ ਆ।
ਜਾ ਰਹੀ ਹੈ, ਬਿਲਕੁਲ।
ਤੇ ਸਾਨੂੰ ਇਹਦੇ ਨਾਲ ਥੋੜਾ ਆਰਾਮ ਮਿਲਦਾ ਕਿ ਜਿਹੜੀ ਸਾਡੀ ਪ੍ਰਥਾ ਹੈਗੀ ਆ, ਸਾਡੇ ਰੀਤੀ ਰਿਵਾਜ ਨੇ, ਸਾਡੀ ਭਾਵਨਾ, ਉਹ ਸਾਡੀ ਅਗਲੀ ਪੀੜ੍ਹੀ ਤੱਕ ਪਹੁੰਚ ਗਈ ਤੇ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ।
ਹੂੰ। ਹੂੰ।
ਜੇਕਰ ਪੰਜਾਬ 'ਚ ਕੱਲ੍ਹ ਤੋਂ ਇਦੋਂ ਵੱਡੀ ਵਿਪਤਾ ਆਉਂਦੀ ਆ ਤਾਂ ਸਾਡੇ ਸਾਥੀ ਨਾਲ ਖੜੇ ਆ।
ਜੀ।
ਇੱਥੇ ਕਲਾਕਾਰ ਨੇ ਸੁਖਮ ਜੀ, ਅੱਜ ਪੰਜਾਬ ਦੇ ਨਾਲ ਹਰਿਆਣਾ ਵੀ, ਰਾਜਸਥਾਨ ਵੀ, ਉਹ ਵੀ ਖੜ ਗਿਆ।
ਬਿਲਕੁਲ ਬਿਲਕੁਲ, ਉਹ ਉੱਥੋਂ ਦੇ ਲੋਕ ਵੀ ਜਿੰਨਾ ਕੁ ਜਿਵੇਂ ਕਰ ਸਕਦੇ ਖੜੇ ਨੇ।
ਉਹ ਗੈਰ ਸਿੱਖ ਵੀ ਨੇ, ਇਦਾਂ ਨਹੀਂ ਕਿ ਜਿਹੜੇ ਸਿੱਖ ਆ ਉਹੀ ਆ ਰਹੇ ਨੇ, ਜਿਹੜੇ ਗੈਰ ਸਿੱਖ ਨੇ ਉਹ ਵੀ ਵੱਡੀ ਗਿਣਤੀ 'ਚ ਆ ਰਹੇ ਨੇ।
ਹੂੰ। ਹੂੰ। ਬਿਲਕੁਲ।
ਮਤਲਬ ਉਹ ਭਾਵਨਾ ਹਰ ਇੱਕ ਦੇ ਮਨ 'ਚ ਪੈਦਾ ਹੋਣ ਲੱਗ ਗਈ ਇਹ, ਕਿਉਂਕਿ ਜਦੋਂ ਸੋਸ਼ਲ ਮੀਡੀਆ ਆਇਆ ਇਹ ਉਸ ਤੋਂ ਬਾਅਦ ਪਤਾ ਲੱਗਣ ਲੱਗਿਆ ਸਾਰੇ ਸੰਸਾਰ ਦੇ ਵਿੱਚ, ਉਹ ਖਾਲਸਾ ਏਡ ਜ਼ਰੀਏ ਹੋਵੇ ਜਿਹੜੇ ਬਾਕੀ ਕੰਮ ਕਰ ਰਹੇ ਸੀ, ਕਿ ਜਿਹੜੇ ਪੰਜਾਬੀ ਤਾਂ ਸੇਵਾ ਕਰਨ ਵਾਲੇ ਬੰਦੇ ਆ ਇਹਨਾਂ ਲਈ।
ਹੂੰ। ਬਿਲਕੁਲ, ਸਿਆਸਤ ਆਪਣਾ ਖੇਡ ਖੇਡਦੀ ਹੈ, ਉਹ ਵੱਖਰਾ ਕੰਮ ਹੈ, ਪਰ ਲੋਕ ਤਾਂ ਜੁੜੇ ਹੁੰਦੇ ਨੇ ਅੰਦਰੋਂ।
ਬਿਲਕੁਲ ਜੀ। ਹੂੰ ਹੂੰ
ਸ਼ਾਇਦ ਇਹ ਭਾਈਚਾਰੇ ਵਾਲੀ ਜਿਹੜੀ ਇੱਕ ਲੀਕ ਉਹਨਾਂ 'ਚ ਨਹੀਂ ਹੁੰਦੀ ਏ।
ਬਿਲਕੁਲ ਜੀ। ਉਹ ਕਹਿੰਦੇ ਸਿੱਖਾਂ ਦੇ ਲਈ ਬਾਰਡਰ ਨਹੀਂ ਮੈਟਰ ਕਰਦੇ, ਇਹਨਾਂ ਲਈ ਇਨਸਾਨੀਅਤ ਮੈਟਰ ਕਰਦੀ ਆ, ਤੇ ਇਹ ਲੱਗੇ ਹੋਏ ਨੇ ਸੇਵਾ ਕਰਨ ਦੇ ਵਿੱਚ ਜੀ।
ਹੂੰ। ਜੀ। ਬਿਲਕੁਲ ਬਿਲਕੁਲ ਜੀ। ਲਖਵੀਰ ਚਾਹਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਨਾਲ ਜੁੜਨ ਵਾਸਤੇ। ਕਹਿੰਦੇ ਕਿ ਫੁੱਫੜ ਰੁੱਸਿਆ ਫਿਰਦਾ ਹੈ, ਤੇ ਇੱਕ ਮਿੱਤਰ ਹੋਰ ਕਹਿੰਦੇ ਸੀਗੇ ਜਸਵਿੰਦਰਪਾਲ ਜੀ, ਕਹਿੰਦੇ ਫੁੱਫੜ ਗੇਮ ਖੇਡ ਗਿਆ। ਆਪਾਂ ਉਸ ਤੇ ਵੀ ਕਰਦੇ ਹਾਂ ਗੱਲ। ਹਰਮਨ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।